सभी का खून शामिल है यहाँ की मिट्टी में, किसी के बाप का हिंदुस्तान थोड़ी है।
ਜਦ ਉਹ ਆਪਣੇ ਆਪ ਨੂੰ ਇੰਡੀਅਨ ਕਹਿੰਦਾ, ਆਪਣੇ ਆਪ ਨੂੰ ਭਾਰਤੀ ਕਹਿੰਦਾ, ਮੋਦੀ ਜੀ ਨਾਲ ਮੁਲਾਕਾਤ ਕਰਕੇ ਪ੍ਰਾਈਮ ਮਿਨਿਸਟਰ ਇੰਡੀਆ ਦੇ ਕਹਿੰਦਾ, ਤਾਂ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣ ਵਾਲੇ ਹੋਰ ਕੌਣ ਹੁੰਦੇ? ਦੇਖੋ, ਉਸਨੇ ਇੱਕ ਪਹਿਲ ਕਦਮੀ ਕੀਤੀ ਹੈ। ਪਹਿਲ ਕਦਮੀ ਕੀ ਕੀਤੀ ਆ? Sardar ji 3 ਫਿਲਮ ਬਣਾਈ ਆ। ਕੁਝ ਬੰਦਿਆਂ ਨੂੰ ਤਾਂ ਮੈਂ ਕਹਿਣਾ ਚਾਹੁੰਦਾ ਖੁੱਲ੍ਹ ਕੇ ਕਿ ਸਰਦਾਰ ਜੀ ਦੇ ਨਾਂ ਤੇ ਹੀ ਇਤਰਾਜ਼ ਹੈ। ਸੋ ਦੂਜਾ ਜਿਹੜਾ ਵਿਰੋਧ ਇਹ ਹੈ ਕਿ ਉਸਨੇ ਪਾਕਿਸਤਾਨੀ ਐਕਟਰੈਸ ਕਿਉਂ ਲਈ, ਇੰਡੀਆ 'ਚੋਂ ਵੀ ਲੈ ਸਕਦਾ ਸੀ, ਅੱਗੇ ਲੈਂਦਾ ਰਿਹਾ। ਤਾਂ ਉਸਨੇ ਸਪਸ਼ਟੀਕਰਨ ਇਹ ਦਿੱਤਾ, ਜਿਹਦੇ ਨਾਲ ਅਸੀਂ ਸਹਿਮਤ ਹਾਂ, ਕਿ ਜਦੋਂ ਪਾਕਿਸਤਾਨ ਨਾਲ ਲੜਾਈ ਨਹੀਂ ਸੀ ਹੋਈ, ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਸੈਲਾਨੀ ਗਏ ਜਿਨ੍ਹਾਂ ਦਾ ਕੋਈ ਕਸੂਰ ਨਾ ਸੀ, ਬੇਕਸੂਰ, ਉਹਨਾਂ ਨੂੰ ਖਤਮ ਕਰਤਾ। ਇਹ ਉਹ ਤੋਂ ਪਹਿਲਾਂ ਨੂੰ ਅਸੀਂ ਫਿਲਮ ਬਣਾਈ ਹੈ।
ਗਾਇਕ ਗੁਰੂ ਰੰਧਾਵਾ ਨੇ ਗੱਲ ਕਹੀ ਹੈ ਵੀ ਕਿਉਂਕਿ ਉਹਨੇ ਪਾਕਿਸਤਾਨ ਦੀ ਕੁੜੀ ਜਿਹੜੀ ਆ ਐਜ਼ ਏ ਹੀਰੋਇਨ ਲਈ ਉਹਦੇ ਵਿੱਚ, ਉਹ ਕਹਿ ਰਿਹਾ ਕਿ ਗੀਤ ਥਰੂ ਉਹਨੇ ਸੰਬੰਧ ਕੀਤਾ ਵੀ ਆਪ ਆਪਣੇ ਮੁਲਕ ਦਾ ਖਾਈਏ, ਉਹ ਕਿਸੇ ਬੁਰਾ ਨਹੀਂ ਮੰਨੀਦਾ ਨਾ।
ਤੇ ਦਿਲਜੀਤ ਨੇ ਜੇ ਪਾਕਿਸਤਾਨੀ ਕਲਾਕਾਰ ਵੀ ਨਾਲ ਲੈ ਲਈ, ਇਹਦੇ ਨਾਲ ਪਾਕਿਸਤਾਨ ਦੀ ਸੁੱਖ ਨਹੀਂ ਮੰਗੀ। ਜਿਹੜੇ ਕਹਿੰਦੇ ਆ, ਮੈਂ ਕਹਿਣਾ ਚਾਹੁੰਦਾ, Diljit Dosanjh ਉਹਨਾਂ ਤੋਂ ਵੱਡਾ ਦੇਸ਼ ਭਗਤ ਹੈ। ਕਿ ਇੱਕ ਛੋਟਾ ਜਿਹਾ ਮੁੰਡਾ ਪਿੰਡ ਚੋਂ ਉੱਠ ਕੇ ਐਡਾ ਵੱਡਾ ਕਲਾਕਾਰ ਬਣ ਗਿਆ, ਸਾਰੇ ਇੰਡੀਆ ਵਿੱਚ ਕੀ ਬਾਹਰ ਉਹਦੀ ਅੱਜ ਧੁੰਮ ਆ। ਦਿਲਜੀਤ ਨਾਲ ਵਿਰੋਧ ਕਰਕੇ, ਉਹਦੇ ਨਾਲ ਲਾਗ ਡਾਟ ਕਰਕੇ ਕਰ ਰਹੇ ਆ।
ਗਾਇਕ ਬੀ ਪਾਰਕ ਨੇ ਵੀ ਕਿਹਾ ਕਿ ਦਿਲਜੀਤ ਨੇ ਆਪਣਾ ਜ਼ਮੀਰ ਵੇਚ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਜ਼ਮੀਰ ਵੇਚਣ ਦਾ ਸੰਬੰਧ ਹੈ, Diljit Dosanjh ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਖਰੀਦ ਸਕਦੀ, ਕਿਉਂਕਿ ਦੋਸਾਂਝ ਕਲਾਂ 'ਚ ਜਿਹੜਾ ਜੰਮਿਆ ਉਹ ਗੱਦਾਰ ਨਹੀਂ ਹੋ ਸਕਦਾ। ਉਹਨੂੰ ਨਾ ਪਾਕਿਸਤਾਨ ਖਰੀਦ ਸਕਦਾ, ਨਾ ਇੰਡੀਆ ਦੇ ਵਿੱਚ ਕੋਈ ਖਰੀਦ ਸਕਦਾ। Diljit Dosanjh ਵੀ ਬਹੁਤ ਵੱਡਾ ਦੇਸ਼ ਭਗਤ ਆ। ਉਹਦੀ ਦੇਸ਼ ਭਗਤੀ ਤੇ ਕਿੰਤੂ ਪਰੰਤੂ ਕਰਨ ਵਾਲੇ ਆਪਣੇ ਦੇਸ਼ ਭਗਤੀ ਦਾ ਸਰਟੀਫਿਕੇਟ ਸਬੂਤ ਪੇਸ਼ ਕਰਨ। ਉਹ ਕੌਣ ਹੁੰਦੇ ਉਹਨੂੰ ਸਰਟੀਫਿਕੇਟ ਦੇਣ ਵਾਲੇ? ਤੇ ਜਿੰਨਾ ਉਹ ਹਰਮਨ ਪਿਆਰਾ ਹੈਗਾ, ਸਿਰਫ ਉਹਦੀ ਹਰਮਨ ਪਿਆਰਾ ਦੇ ਵਿਰੁੱਧ ਜਿਹੜੀ ਆ ਕਲਾਕਾਰ ਇੱਕ ਆਪਣਾ ਜਿੱਦਾਂ ਕਹਿੰਦੇ ਲਾਗਬਾਜ਼ੀ ਕਰਨ ਦੇ ਲਈ, ਖਹਿਬਾਜ਼ੀ ਕੱਢਣ ਦੇ ਲਈ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ।
ਗਾਇਕ ਮੀਕਾ ਕਹਿ ਰਿਹਾ ਕਿ ਮਾਫੀ ਮੰਗੇ ਦਿਲਜੀਤ, ਕੀ ਦਿਲਜੀਤ ਨੂੰ ਮਾਫੀ ਮੰਗਣੀ ਚਾਹੀਦੀ ਹੈ?
ਦੇਖੋ, ਮੀਕਾ ਆਪਣੇ ਥਾਂ ਬਹੁਤ ਅੱਛਾ ਕਲਾਕਾਰ ਆ, ਪਰ ਮੈਂ ਉਹਨੂੰ ਬੇਨਤੀ ਕਰਦਾ ਕਿ Diljit Dosanjh ਨੂੰ ਜੇ ਉਹ ਇੱਕ ਤਰ੍ਹਾਂ ਸਮਝੇ ਵੀ ਕਿੰਨਾ ਚੜ੍ਹ ਗਿਆ, ਇੱਕ ਆਈਡਲ ਮਾਡਲ ਸਮਝ ਕੇ ਕਰੇ, ਉਹਦੇ ਨਾਲ ਦੋਸਤੀ ਪਾਵੇ, ਉਹਦੇ ਨੇੜੇ ਹੋ ਕੇ ਗੁਣ ਗ੍ਰਹਿਣ ਕਰੇ, ਉਹਦੀਆਂ ਫਿਲਮਾਂ ਬਾਕੀ ਦੇਖ ਕੇ ਗੱਲ ਕਰੇ। ਲੇਕਿਨ ਜੇ ਉਹ ਸਿਰਫ ਬਿਲਕੁਲ ਉੱਕਾ ਹੀ ਉਹਦੀ ਵਿਰੋਧਤਾ ਕਰਦਾ ਆ, ਇਹਦਾ ਮਤਲਬ ਉਹਦੀ ਜਿਹੜੀ ਸੋਚ ਇੱਕ ਪਾਸੜ ਹੈ।
ਦੇਸ਼ ਧਰੋਹੀ ਵਾਲਾ ਕੰਮ ਜਿਹੜਾ ਉਹ ਤਾਂ ਸਾਡੀ ਦੋਸਾਂਝ ਕਲਾਂ ਦੇ ਖੂਨ 'ਚ ਹੀ ਹੈ ਨਹੀਂਗਾ ਜੀ। ਜਿਹੜੀਆਂ ਲੱਤਾਂ ਖਿੱਚਣ ਵਾਲੇ ਹੁੰਦੇ, ਉਹ ਹਮੇਸ਼ਾ ਲੱਤਾਂ ਖਿੱਚਣ ਜੋਗੇ ਰਹਿ ਜਾਂਦੇ। ਉਹ ਇੱਕ ਜੈਲਸ ਜਿਹੜੀ ਆ ਨਾ ਕਲਾਕਾਰਾਂ ਦੇ ਅੰਦਰ ਵੀ ਸਾਡਾ ਜਿਹੜਾ ਲੈਵਲ ਜਿਹੜਾ ਅਸੀਂ ਉਹ ਤੋਂ ਪਹਿਲਾਂ ਦੇ ਗਾਉਂਦੇ ਆ ਜਾਂ ਪਹਿਲਾਂ ਦੇ ਹੈਗੇ ਸਟਾਰ ਆ, ਸੁਪਰ ਸਟਾਰ ਆ, ਉਹ ਤਾਂ ਵਰਲਡ ਸਟਾਰ ਹੋ ਗਿਆ ਨਾ।
ਸੋ ਪਿਛਲੇ ਦਿਨੀ Diljit Dosanjh ਦੀ ਇੱਕ ਪੰਜਾਬੀ ਮੂਵੀ sardar ji 3 ਜਿਹੜੀ ਕਿ ਰਿਲੀਜ਼ ਹੋਈ, ਜਿਹਦੇ ਤੇ ਬਹੁਤ ਸਾਰੇ ਵਿਵਾਦ ਖੜ੍ਹੇ ਹੋਏ ਕਿ ਇਹਨੇ ਬੈਨ ਲਗਾ ਦਿੱਤਾ ਜਾਵੇ, ਇਹਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰਾਂ ਨੂੰ ਰੋਲ ਦਿੱਤਾ ਗਿਆ। ਬਹੁਤ ਸਾਰੇ ਕਲਾਕਾਰਾਂ ਨੇ ਇਹਦਾ ਵਿਰੋਧ ਕਰਦਿਆਂ ਇਹ ਵੀ ਕਿਹਾ ਕਿ Diljit Dosanjh ਜਿਹੜਾ ਆ ਉਹ ਦੇਸ਼ ਧਰੋਹੀ ਹੋ ਗਿਆ, ਉਹਦੇ ਤੇ ਮਾਮਲੇ ਦਰਜ ਹੋਣੇ ਚਾਹੀਦੇ ਆ, ਇਹਦਾ ਪੰਜਾਬੀ ਫਿਲਮਾਂ 'ਚ ਬਾਈਕਾਟ ਹੋਣਾ ਚਾਹੀਦਾ। ਸੋ ਇਹ ਕੀ ਰਿਐਕਸ਼ਨ ਨੇ, ਕੀ ਇਹ ਸੱਚ ਹੈ, ਕੀ ਹੋਣਾ ਚਾਹੀਦਾ ਕਿ ਨਹੀਂ, ਇਹਦੇ ਬਾਰੇ ਜਾਣਾਂਗੇ। ਅੱਜ ਅਸੀਂ ਪਹੁੰਚੇ ਹਾਂ Diljit Dosanjh ਦੇ ਜੱਦੀ ਪਿੰਡ, ਜਿੱਥੇ ਉਹਦਾ ਜਨਮ ਹੋਇਆ, ਜਿੱਥੇ ਪਲਿਆ ਪੜ੍ਹਿਆ ਲਿਖਿਆ, ਇੱਥੋਂ ਉੱਠ ਕੇ ਉਹ ਜਿਹੜਾ ਆ ਅੱਜ ਬਾਲੀਵੁੱਡ ਦੇ ਵਿੱਚ ਇੱਕ ਆਪਣਾ ਨਾਮ ਜਿਹੜਾ ਕਮਾ ਰਿਹਾ। ਸੋ ਪਿੰਡ ਦੇ ਲੋਕ ਨੇ, ਪਿੰਡ ਦੋਸਾਂਝਾਂ ਦੇ ਵਾਸੀ ਨੇ, ਆਪਾਂ ਇਹਨਾਂ ਕੋਲ ਜਾਣਦੇ ਹਾਂ ਕਿ ਦਿਲਜੀਤ ਤੇ ਭਾਜੀ ਜਿਹੜੇ ਆਰੋਪ ਲੱਗ ਰਹੇ ਨੇ, ਉਹਨੇ ਫਿਲਮ ਜੀ 3 ਜਿਹੜੀ ਹੈ sardar ji 3 ਬੈਨ ਕਰ ਦਿੱਤੀ ਗਈ ਹੈ ਔਰ ਉਹਦੇ ਤੇ ਬਹੁਤ ਸਾਰੇ ਕਲਾਕਾਰ ਜਿਹੜੇ ਆ ਰਿਐਕਸ਼ਨ ਵੀ ਦੇ ਰਹੇ ਕਿ ਇਹਦੇ ਤੇ ਐਕਸ਼ਨ ਹੋਣੀ ਚਾਹੀਦੀ ਹੈ। ਤੁਸੀਂ ਕਿਵੇਂ ਦੇਖਦੇ ਹੋ ਪਿੰਡ ਵਾਸੀ?
ਦੇਖੋ, Diljit Dosanjh ਮੇਰੀ ਵਾਈਫ ਪ੍ਰਿੰਸੀਪਲ ਚਰਨਜੀਤ ਕੌਰ ਦੋਸਾਂਝ ਦਾ ਸਟੂਡੈਂਟ ਹੈ, ਤੇ ਜਦੋਂ ਪਹਿਲੀ ਵਾਰੀ ਇਸ ਨੇ ਕੈਸਟਸ ਭਰਨੀਆਂ ਸ਼ੁਰੂ ਕੀਤੀਆਂ ਤਾਂ ਇਕੱਲੇ ਦਿਲਜੀਤ ਦੇ ਨਾਂ ਤੇ ਕੀਤੀਆਂ। ਤੇ ਮੈਂ ਇਹਨਾਂ ਦੇ ਪਿਤਾ ਜੀ ਸਰਦਾਰ ਬਲਬੀਰ ਸਿੰਘ ਰੋਡਵੇਜ਼ ਚੋਂ ਇੰਸਪੈਕਟਰ ਰਿਟਾਇਰ ਹੋਏ ਆ, ਉਹਨਾਂ ਨੂੰ ਬੇਨਤੀ ਕੀਤੀ ਕਿ ਨਾਲ ਦੋਸਾਂਝ ਸ਼ਬਦ ਪਾ ਦੇਵੇ, ਜਿਹਦੇ ਨਾਲ ਕਿ ਦੋਸਾਂਝ ਪਿੰਡ ਜਾਂ ਦੋਸਾਂਝਾਂ ਵਾਲੀ ਆ ਜਾਂ ਦੋਸਾਂਝ ਕਲਾਂ ਦਾ, ਤੇ ਫਿਰ ਥੋੜ੍ਹੀ ਜਿਹੀ ਅੱਛੀ ਗੱਲ ਹੋਊਗੀ। ਉਹ ਕਹਿੰਦਾ 5 ਸਾਲ ਦਾ ਮੇਰਾ ਐਗਰੀਮੈਂਟ ਹੈ, ਮੈਂ ਦੋਸਾਂਝ ਲਿਖਾ ਦੂੰਗਾ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਦਿਲਜੀਤ ਨੇ ਤਾਂ ਦੁਨੀਆ ਭਰ 'ਚ ਧੁੰਮਾਂ ਪਾਉਣੀਆਂ ਸੀ, ਨਾਲ ਦੋਸਾਂਝ ਤੇ ਦੋਸਾਂਝੀਆਂ ਦੀਆਂ ਧੁੰਮਾਂ ਵੀ ਪੈ ਗਈਆਂ। ਹੁਣ ਅਸੀਂ ਇਸ ਗੱਲ ਤੇ ਆਉਂਦੇ ਹਾਂ ਜੋ ਤੁਸੀਂ ਪੁੱਛਦੇ ਆ, ਬਹੁਤ ਸਾਰੇ ਮੀਡੀਆ ਵਾਲੇ ਬੰਦੇ ਆਉਂਦੇ ਆ, ਪਿੱਛੇ ਵੀ ਪੁੱਛ ਕੇ ਗਏ ਆ, ਕਿਉਂਕਿ ਇਹਦੇ ਉਹ ਖਾਲੜੇ ਵਾਲੀ ਫਿਲਮ ਤੇ ਹੋਰ ਕਈ ਫਿਲਮਾਂ ਤੇ ਰੌਲਾ ਪੈਂਦਾ, ਤੇ ਖੈਰ ਉਹ ਜਿਹੜੇ ਪਾਉਂਦੇ ਆ ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਜਵਾਬ ਪਿਆਰ ਨਾਲ ਦੇਣਾ ਚਾਹੁੰਦੇ, ਸਮਝਾਉਣਾ ਚਾਹੁੰਦੇ ਹਾਂ। Diljit Dosanjh ਨੂੰ ਮੋਦੀ ਜੀ ਨੇ, ਨਰਿੰਦਰ ਮੋਦੀ ਨੇ ਮਾਣ ਦਿੱਤਾ ਕਿ ਤੁਸੀਂ ਆਓ ਔਰ ਆ ਕੇ ਮੈਨੂੰ ਮਿਲੋ, ਕਿਉਂਕਿ ਸਾਰੇ ਦੇਸ਼ ਵਿੱਚ ਤੁਸੀਂ ਪ੍ਰੋਗਰਾਮ ਕਰਕੇ ਆਏ ਆ, ਤੁਹਾਡਾ ਅਨੁਭਵ ਕੀ ਆ? ਤੇ ਇਹਨਾਂ ਨੇ ਕਿਹਾ ਜਿਹੜੀ ਅਨੇਕਤਾ ਉਹਦੇ ਵਿੱਚ ਏਕਤਾ ਹੈ, ਵੰਨ ਸਵੰਨਾ ਦੇਸ਼ ਹੈ ਔਰ ਇਹਦੇ ਵਿੱਚ ਇੱਕ ਸੂਤਰ ਬਣਦਾ ਵੀ ਹੈ ਕਿ ਅਸੀਂ ਦੇਸ਼ ਵਾਸੀ ਹਾਂ, ਅਸੀਂ ਇੰਡੀਅਨ ਹਾਂ, ਭਾਰਤੀ ਹਾਂ। ਇਸ ਕਰਕੇ ਜਦ ਉਹ ਆਪਣੇ ਆਪ ਨੂੰ ਇੰਡੀਅਨ ਕਹਿੰਦਾ, ਆਪਣੇ ਆਪ ਨੂੰ ਭਾਰਤੀ ਕਹਿੰਦਾ, ਮੋਦੀ ਜੀ ਨਾਲ ਮੁਲਾਕਾਤ ਕਰਕੇ ਪ੍ਰਾਈਮ ਮਿਨਿਸਟਰ ਇੰਡੀਆ ਦੇ ਕਹਿੰਦਾ, ਤਾਂ ਦੇਸ਼ ਭਗਤੀ ਦਾ ਸਰਟੀਫਿਕੇਟ ਦੇਣ ਵਾਲੇ ਹੋਰ ਕੌਣ ਹੁੰਦੇ? ਗਲਤ ਆ। ਦੇਖੋ, ਉਸਨੇ ਇੱਕ ਪਹਿਲ ਕਦਮੀ ਕੀਤੀ ਹੈ। ਪਹਿਲ ਕਦਮੀ ਕੀ ਕੀਤੀ ਆ? ਸਰਦਾਰ ਜੀ 3 ਫਿਲਮ ਬਣਾਈ ਆ। ਕੁਛ ਬੰਦਿਆਂ ਨੂੰ ਤਾਂ ਮੈਂ ਕਹਿਣਾ ਚਾਹੁੰਦਾ ਖੁੱਲ੍ਹ ਕੇ ਕਿ ਸਰਦਾਰ ਜੀ ਦੇ ਨਾਂ ਤੇ ਹੀ ਇਤਰਾਜ਼ ਹੈ, ਕੋਈ ਇਤਰਾਜ਼ ਹੋਰ ਕੋਈ ਹੋਰ ਹੋਣਾ ਚਾਹੀਦਾ ਸੀ ਨਾ, ਸਰਦਾਰ ਜੀ ਨਾ ਰੱਖਦੇ, ਕਿਉਂਕਿ ਸਰਦਾਰ ਜੀ ਜਿਹੜੇ ਹੈਗੇ ਆ, ਜਦ ਸਰਦਾਰ ਜੀ ਨਾਂ ਰੱਖ ਦਿੱਤਾ ਤਾਂ ਉਹਦੀ ਕੁਦਰਤੀ ਤੌਰ ਤੇ ਸ਼ੋਭਾ ਹੋਣੀ ਆ ਵੀ ਸਰਦਾਰ ਜੀ ਕੀ ਹੈ, ਕਿੱਦਾਂ ਦਾ ਜਾਂ ਕਿਸ ਤਰ੍ਹਾਂ ਨਾਲ। ਦੂਸਰੇ ਉਹਨਾਂ ਨੇ ਬੜੀ ਪਹਿਲ ਕਦਮੀ ਕੀਤੀ ਹੈ ਕਿ ਜਿਹੜੇ ਪਾਕਿਸਤਾਨ ਦੀ ਆਰਟਿਸਟ ਆ ਉਸ ਨੂੰ ਮੈਂ ਨਾਲ ਲਵਾਂ, ਇਹਦੇ ਨਾਲ ਸਾਡੇ ਆਰਟਿਸਟਾਂ ਦੇ ਵਿੱਚ ਲਹਿੰਦਾ ਤੇ ਚੜ੍ਹਦਾ ਜਿਹੜਾ ਪੰਜਾਬ ਆ ਜਾਂ ਭਾਰਤ ਹੈ ਜਾਂ ਪਾਕਿਸਤਾਨ ਹੈ, ਕੁਛ ਪ੍ਰੇਮ ਭਾਵ ਪੈਦਾ ਹੋਵੇ। ਔਰ ਮੇਰਾ ਪੱਕਾ ਖਿਆਲ ਆ ਕਿ ਸੱਭਿਆਚਾਰਕ ਫਰੰਟ ਤੇ ਆਪਾਂ ਜੇ ਇਕੱਠੇ ਹੁੰਨੇ, ਇੱਕ ਦੂਜੇ ਨੂੰ ਮਿਲਦੇ ਆ, ਸਾਂਝ ਬਣਾਉਂਦੇ ਆ, ਦੋਹਾਂ ਦੇਸ਼ਾਂ ਨੂੰ ਨੇੜੇ ਲਿਆਉਣ 'ਚ ਇਹ ਚੀਜ਼ ਹੈਲਪਫੁਲ ਹੋ ਸਕਦੀ ਹੈ। ਸੋ ਦੂਜਾ ਜਿਹੜਾ ਵਿਰੋਧ ਇਹ ਹੈ ਕਿ ਉਸਨੇ ਪਾਕਿਸਤਾਨੀ ਐਕਟਰੈਸ ਕਿਉਂ ਲਈ, ਇੰਡੀਆ 'ਚੋਂ ਵੀ ਲੈ ਸਕਦਾ ਸੀ, ਅੱਗੇ ਲੈਂਦਾ ਰਿਹਾ। ਤਾਂ ਉਸਨੇ ਸਪਸ਼ਟੀਕਰਨ ਇਹ ਦਿੱਤਾ, ਜਿਹਦੇ ਨਾਲ ਅਸੀਂ ਸਹਿਮਤ ਹਾਂ, ਕਿ ਜਦੋਂ ਪਾਕਿਸਤਾਨ ਨਾਲ ਲੜਾਈ ਨਹੀਂ ਸੀ ਹੋਈ, ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਸੈਲਾਨੀ ਗਏ ਜਿਨ੍ਹਾਂ ਦਾ ਕੋਈ ਕਸੂਰ ਨਾ ਸੀ, ਬੇਕਸੂਰ, ਉਹਨਾਂ ਨੂੰ ਖਤਮ ਕਰਤਾ, ਸ਼ਹੀਦ ਕਰ ਦਿੱਤਾ, ਮਾਰ ਦਿੱਤਾ। ਇਹ ਉਹ ਤੋਂ ਪਹਿਲਾਂ ਨੂੰ ਅਸੀਂ ਫਿਲਮ ਬਣਾਈ ਹੈ। ਪਰ ਜੇ ਕਿਤੇ ਉਸ ਵਾਕਿਆ ਤੋਂ ਬਾਅਦ, ਜਦ ਕਿ ਪ੍ਰਧਾਨ ਮੰਤਰੀ ਜੀ ਕਹਿੰਦੇ ਆਪਰੇਸ਼ਨ ਬਲੂ ਸਟਾਰ ਸਾਡਾ ਜਿਹੜਾ ਹੈਗਾ ਸਿੰਦੂਰ ਚੱਲਦਾ ਆ ਤੇ ਜੰਗਬੰਦੀ ਹੋਈ ਆ, ਬਾਕੀ ਕੰਮ ਚੱਲਦਾ ਆ, ਤੇ ਤਣਾਅ ਦੇ ਵਿੱਚ ਹਾਲਤ ਆ, ਦੋਹਾਂ ਦੇਸ਼ਾਂ ਦੇ ਸੰਬੰਧ ਜਿਹੜੇ ਤਣਾਅ ਵਾਲੇ ਆ, ਤੇ Diljit Dosanjh ਨੇ ਕਦੇ ਵੀ ਇਹ ਫਿਲਮ ਨਹੀਂ ਸੀ ਬਣਾਉਣੀ। ਸੋ ਜੇ ਉਹਦੀ ਆਪਾਂ ਪਿਛੋਕੜ ਦੇਖਦੇ ਆ, ਬੈਕਗਰਾਉਂਡ ਦੇਖਦੇ ਆ, ਫਿਲਮ ਕਦੋਂ ਬਣੀ, ਤਾਂ ਸਾਰੇ ਇਤਰਾਜ਼ ਰੱਦ ਆ। ਹੁਣ ਇੰਟਰਨੈਸ਼ਨਲ ਤੌਰ ਤੇ ਰਿਲੀਜ਼ ਹੋ ਗਈ ਆ, ਇੰਡੀਆ ਵਿੱਚ ਵੀ ਕਿਸੇ ਨਾ ਕਿਸੇ ਤਰ੍ਹਾਂ ਆ ਜਾਣੀ ਆ, ਤੇ ਜਿਨ੍ਹਾਂ ਬੰਦਿਆਂ ਨੇ ਦੇਖਣਾ ਆਇਆ, ਉਹਦੇ ਵਿੱਚ ਕੀ ਇੰਡੀਆ ਦੇ ਖਿਲਾਫ ਕੋਈ ਗੱਲ ਕੀਤੀ ਗਈ ਆ, ਭਾਰਤ ਵਰਸ਼ ਦੇ ਖਿਲਾਫ ਕੋਈ ਗੱਲ ਕੀਤੀ ਗਈ ਆ, ਦੇਸ਼ ਭਗਤੀ ਦੇ ਖਿਲਾਫ ਕੋਈ ਗੱਲ ਕੀਤੀ ਗਈ ਆ, ਕੋਈ ਪਾਕਿਸਤਾਨ ਦੇ ਹੱਕ 'ਚ ਗੱਲ ਕੀਤੀ ਗਈ ਆ, ਇਹ ਸਾਹਮਣੇ ਆ ਜਾਣੀ ਆ। ਤਾਂ ਜਿਹੜੇ ਕਲਾਕਾਰ ਉੱਠੇ ਆ, ਉਹਨਾਂ ਨੂੰ ਇਹ ਚੀਜ਼ ਦੀ ਇੱਕ ਤਰ੍ਹਾਂ ਨਾਲ ਸਮਝ ਲਓ ਕਿ ਲਾਗ ਡਾਟ ਆ ਕਿ ਇੱਕ ਛੋਟਾ ਜਿਹਾ ਮੁੰਡਾ ਪਿੰਡ ਚੋਂ ਉੱਠ ਕੇ ਐਡਾ ਵੱਡਾ ਕਲਾਕਾਰ ਬਣ ਗਿਆ, ਸਾਰੇ ਇੰਡੀਆ ਵਿੱਚ ਕੀ ਬਾਹਰ ਉਹਦੀ ਅੱਜ ਧੁੰਮ ਆ। ਮੇਰੇ ਰਿਲੇਟਿਵਸ ਬਹੁਤ ਸਾਰੇ ਕੈਨੇਡਾ 'ਚ ਆ, ਵੀ ਜਦ Diljit Dosanjh ਜਾਂਦਾ ਉੱਥੇ ਕਿਤੇ ਪ੍ਰੋਗਰਾਮ ਦਿੰਦਾ, ਮੈਂ ਕਿਹਾ ਦੁਨੀਆ ਟੁੱਟ ਕੇ ਪੈ ਜਾਂਦੀ, ਜਿੱਦਾਂ ਗੁਰਦਾਸ ਮਾਨ ਨੂੰ ਪੈਂਦੀ ਸੀਗੀ, ਦੁਨੀਆ ਦੇਖਣ ਪੈਂਦੀ ਹੈ। ਭਾਰਤ ਵਿੱਚ ਵੀ ਜਿੱਥੇ ਪ੍ਰੋਗਰਾਮ ਕੀਤੇ ਦੁਨੀਆ ਗਈ ਹੈ। ਬਥੇਰੇ ਇੱਥੇ ਇਤਰਾਜ਼ ਕੀਤੇ ਜੀ, ਸਪੀਕਰ ਉੱਚੇ ਕੀਤੇ ਉਹ ਆ, ਫਲਾਨਾ ਜੀ ਉਦੋਂ ਪੈਸੇ ਦੇ ਦਿੱਤੇ, ਫਲਾਨਾ ਕਰ ਦਿੱਤਾ। ਇਤਰਾਜ਼ ਕਰਨ ਵਾਲੇ ਕਰਦੇ ਆ, ਉਹਨਾਂ ਦੀ ਜਾਂਚ ਕੀਤੀ ਜਾਵੇ, ਫਿਲਮ ਪੂਰੀ ਦੇਖੀ ਜਾਵੇ। ਮੈਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦਾ ਕਿ ਫਿਲਮ ਦੇਖੋ, ਜੇ ਫਿਲਮ ਵਿੱਚ ਕੋਈ ਇਤਰਾਜ਼ ਆ ਤਾਂ ਬੈਨ ਲਾਓ, ਤੇ ਜੇ ਨਹੀਂ ਇਤਰਾਜ਼ ਤਾਂ ਇਹਨਾਂ ਬੰਦਿਆਂ ਨੂੰ ਠੋਕ ਕੇ ਜਵਾਬ ਦਿਓ ਕਿ ਇਹ ਸਿਰਫ ਆਪਣੇ ਦਿਲਜੀਤ ਨਾਲ ਵਿਰੋਧ ਕਰਕੇ, ਉਹਦੇ ਨਾਲ ਲਾਗ ਡਾਟ ਕਰਕੇ ਕਰ ਰਹੇ ਆ।
ਇੱਕ ਉਹਦੀ ਫਿਲਮ ਗਦਰ 2 ਜਿਹੜੀ ਆ ਉਹ ਤਿਆਰ ਹੈ, ਤੇ ਉਹ ਹੁਣ ਕਹਿ ਰਹੇ ਵੀ ਇਹਨੂੰ ਹਟਾਇਆ ਜਾਵੇ, ਇਹਦਾ ਰੋਲ ਕੱਟੇ ਜਾਣਾ, ਇਹਦੀ ਥਾਂ ਤੇ ਐਮੀ ਵਿਰਕ ਨੂੰ ਲਿਆ ਜਾਵੇ। ਇਸ ਰੋਲ ਨੂੰ ਕਿਵੇਂ ਦੇਖਦੇ ਹੋ ਵੀ ਜੇ ਇਦਾਂ ਦਾ ਕਹਾਣੀ ਬਣਦੀ ਆ ਤੇ ਉਹਦੀ ਇਸ ਚੀਜ਼ ਦਾ ਵਿਰੋਧ ਇੱਥੇ ਤੱਕ ਹੈ ਦੀ ਫਿਲਮ ਗਦਰ 2 ਨੂੰ ਵੀ ਵਿਰੋਧ ਕੀਤਾ ਜਾ ਰਿਹਾ।
ਗਦਰ ਮੈਂ ਤਾਂ ਵੇਖੀ ਨਹੀਂ ਅਜੇ ਤੱਕ।
ਆਣੀ ਹੈ ਫਿਲਮ ਚ ਨਾ ਦਿਲਜੀਤ ਜੀ ਦਾ ਰੋਲ ਆ, ਉਹ ਕਹਿੰਦੇ ਇਹਦਾ ਰੋਲ ਕੱਟ ਕੇ ਐਮੀ ਵਿਰਕ ਨੂੰ ਦਿੱਤਾ ਜਾਵੇ।
ਆਣੀ ਹੈ ਫਿਲਮ।
ਇਹ ਬੰਦੇ ਤੇ ਜਿੱਦਾਂ ਹੁਣ ਲੈ ਰਿਹਾ ਵੀ ਦੇਸ਼ ਧਰੋਹ ਆ, ਇਸ ਕਰਕੇ ਉਹਦਾ ਵਿਰੋਧ ਜਿਹੜਾ ਸਿੰਗਰ ਕਰ ਰਿਹਾ, ਜਿਵੇਂ ਆਪਾਂ ਗੁਰੂ ਰੰਧਾਵਾ ਦੀ ਗੱਲ ਕਰੀਏ ਹਨਾ, ਜਾਂ ਮੀਕੇ ਦੀ ਗੱਲ ਕਰੀਏ, ਬਹੁਤ ਮੀਕਾ ਜੀ ਆ, ਬਹੁਤ ਸਾਰੇ। ਤੁਸੀਂ ਕੀ ਮੰਨਦੇ ਹੋ ਇਸ ਚੀਜ਼ ਨੂੰ?
ਮੰਨਦੇ ਹਾਂ ਜਿਵੇਂ ਮਾਸਟਰ ਜੀ ਨੇ ਪਹਿਲਾਂ ਗੱਲ ਕਰਤੀ ਹੈ ਕਿਉਂਕਿ ਜਿਹੜੇ ਆਪਣੀ ਈਰਖਾਬਾਜ਼ੀ ਦੀ ਗੱਲ ਕਰ ਰਹੇ ਆ। ਜੇ ਕਲਾਕਾਰ ਕੋਈ ਅੱਗੇ ਲੰਘ ਰਿਹਾ ਤੇ ਉਸ ਨੂੰ ਪਿੱਛੇ ਸੁੱਟਣ ਦੀ ਗੱਲ ਆ, ਕਿਉਂਕਿ ਉਹ ਜਿੱਥੋਂ ਛੋਟੇ ਪੱਧਰ ਤੋਂ ਉੱਠ ਕੇ ਬੰਦਾ ਅੱਜ ਬੜੀ ਵੱਡੇ ਪੱਧਰ ਤੇ ਉਹਦੀ ਪ੍ਰਾਪਤੀ ਹੈ ਤੇ ਮਸ਼ਹੂਰੀ ਆ, ਤੇ ਇਸ ਕਰਕੇ ਉਸ ਤੋਂ ਵੀ ਕੋਈ ਉਹ ਜਿਹੜੀ ਹੈਗੀ ਆ ਜੈਲਸ ਜਾਂ ਕਰ ਸਕਦੇ ਆ, ਇਸ ਕਰਕੇ ਤਾਂ ਕਰਕੇ ਵਿਰੋਧ ਕਰ ਰਹੇ, ਹੋਰ ਕੋਈ ਵਿਰੋਧ ਲਈ ਗੱਲ ਹੈ ਨਹੀਂ।
ਇਸ ਫਿਲਮ ਨੂੰ ਕਿਵੇਂ ਦੇਖਦੇ ਹੋ ਜਿਹੜਾ sardar ji 3 ਦਾ ਇਹਦਾ ਵਿਰੋਧ ਹੋਇਆ, ਸਿੰਗਰਾਂ ਨੇ ਕੀਤਾ, ਬਹੁਤ ਸਾਰੇ ਹੁਣ ਕਲਾਕਾਰ ਹੱਕ 'ਚ ਵੀ ਆਏ ਨੇ, ਹੱਬੀ ਧਾਲੀਵਾਲ ਉਹ ਵੀ ਹੱਕ 'ਚ ਆਏ ਨੇ, ਹਨਾ?
ਨਹੀਂ ਜੀ, ਉਸ ਨੂੰ ਅਸੀਂ ਗਲਤ ਸਮਝਦੇ ਹਾਂ ਕਿ ਹੁਣ ਜਿੱਦਾਂ ਜਿਉਂ ਜਿਉਂ ਗੱਲ ਚੱਲ ਰਹੀ ਹੈ, ਕਿਉਂ ਉੱਚ ਕੋਟੀ ਦੇ ਲੀਡਰਸ਼ਿਪ ਜਿਹੜੀ ਹੈ ਭਾਜਪਾ ਦੇ ਲੀਡਰ ਹੈਗੇ, ਮੌਜੂਦਾ ਸਰਕਾਰ ਹੈ, ਉਹ ਹਮਾਇਤ ਕਰਕੇ ਜਿਹੜਾ ਦਿੱਲੀ ਚੋਂ ਜਿਹੜਾ ਹੈਗਾ ਆਰਪੀ ਸਿੰਘ ਆ ਜਾਂ ਇਹਦੀ ਤੁਸੀਂ ਧਾਲੀਵਾਲ ਦੀ ਗੱਲ ਕਰਦੇ ਆ, ਉਹਨਾਂ ਕਿਹਾ ਕਿ ਉਹ ਬੰਦਾ ਇਸ ਕਰਕੇ ਬੜਾ ਵਧੀਆ ਬੰਦਾ, ਕੋਈ ਇਹੀ ਅੱਜ ਤੱਕ ਗੱਲ ਨਹੀਂ ਆਈ ਵੀ ਜਿਹੜੀ ਦੇਸ਼ ਦੇ ਵਿਰੋਧ 'ਚ ਚੱਲਦੀ ਹੋਵੇ, ਤੇ ਇਸ ਲਈ ਇਹਦਾ ਬਾਈਕਾਟ ਕਰਨਾ ਗਲਤ ਹੈ, ਇਸ ਮਹਿਸੂਸ ਕਰਦੇ ਹਾਂ।
ਕੀ ਕਹਿਣਾ? ਕੀ ਲੱਗਦਾ ਸਰਕਾਰਾਂ ਨੂੰ ਵੀ ਇਸ ਚੀਜ਼, ਸੈਂਟਰ ਸਰਕਾਰ ਨੂੰ ਵੀ ਇਸ ਚੀਜ਼ ਦੇ ਮੁੱਦੇ ਤੇ ਥੋੜ੍ਹਾ ਜਿਹਾ ਸਲਿੱਪ ਕਰਨਾ ਚਾਹੀਦਾ?
ਹਾਂਜੀ, ਇਹ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਇਸ ਗੱਲ ਤੋਂ ਸਾਫ਼ ਹੋ ਗਈ ਹੈ, ਜਦੋਂ ਮਾਸਟਰ ਨੇ ਗੱਲ ਕੀਤੀ, ਮੋਦੀ ਸਾਹਿਬ ਨੂੰ ਆਪ ਮਿਲ ਕੇ ਆਏ, ਉਹਨੂੰ ਸੱਦਿਆ, ਮਿਲ ਕੇ ਆਏ ਆ, ਤੇ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਆ? ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਆ ਰਿਹਾ, ਤੇ ਜੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਸੱਦਿਆ ਤਾਂ ਕੁਛ ਉਹਨਾਂ 'ਚ ਇਹ ਗੱਲ ਕੁਆਲਿਟੀ ਹੈ ਜਾਂ ਉਹਨਾਂ ਦੀ ਕੋਈ ਸੋਚ ਬਾਰੇ ਵਧੀਆ ਸੋਚ ਹੈ ਤਾਂ ਹੀ ਸੱਦਿਆ, ਉਹ ਤਾਂ ਆਮ ਆਦਮੀ ਨੂੰ ਤਾਂ ਉਹ ਸੱਦ ਨਹੀਂ ਸਕਦੇ।
ਦੇਖੋ ਜੀ, ਤੁਸੀਂ ਕਹਿਣਾ ਚਾਹੁੰਦੇ ਹੋ ਉਹਦਾ ਵਿਰੋਧ ਹੋ ਰਿਹਾ ਹੈ, ਤੁਹਾਡੇ ਪਿੰਡ ਦਾ ਜੰਮਪਲ, ਇੱਥੋਂ ਪਲਿਆ, ਐਸੇ ਖੇਡ ਕੇ ਤੁਸੀਂ ਬੀਇੰਗ ਕੀ ਕਹਿਣਾ ਚਾਹੁੰਦੇ ਹੋ ਪਿੰਡ ਵਾਸੀ ਤੌਰ ਤੇ?
ਪਿੰਡ ਵਾਸੀ ਤੌਰ 'ਤੇ ਤਾਂ ਇਹੀ ਕਹਿਣਾ ਚਾਹੁੰਦੇ ਕਿ ਸਰਕਾਰਾਂ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਨਾਲ ਜਿੱਦਾਂ ਉਹਨਾਂ ਨੇ ਪਹਿਲਾਂ ਵੀ ਇੰਨੀਆਂ ਜਿਹੜੀਆਂ ਫਿਲਮਾਂ ਰਿਲੀਜ਼ ਕੀਤੀਆਂ, ਪੰਜਾਬ ਬੋਲੀ ਆਪਣੇ ਮੈਂ ਪੰਜਾਬੀ ਬੋਲੀ ਨੂੰ ਉਹਨੇ ਪੱਗ ਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਗਏ ਆ, ਔਰ ਅਸੀਂ ਤਾਂ ਮਾਣ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੇ ਬਹੁਤ ਵੱਡਾ ਨਾਂ ਜਿਹੜਾ ਆ ਉਹ ਅਪਜੀਤ ਕੀਤਾ ਆ ਕਿ ਪਿੰਡ ਦਾ ਨਾਂ ਰੋਸ਼ਨ ਕੀਤਾ, ਆਪਣਾ ਨਾਂ ਉਹਨੇ ਵਰਲਡ ਦੇ ਵਿੱਚ ਫੇਮਸ ਕੀਤਾ ਆ। ਅਤੇ ਉਹਦੇ ਨਾਲ ਹੀ ਇੱਕ ਜਿਹੜੇ ਜੈਲਸ ਕਰਨ ਵਾਲੇ ਲੋਕ ਜਿਹੜੇ ਆ, ਜਿਹੜੇ ਬੁਲੰਦੀਆਂ ਤੱਕ ਨਹੀਂ ਜਾ ਸਕਦੇ, ਮੈਂ ਤਾਂ ਇਹੀ ਕਹਾਂਗਾ ਕਿ ਉਹਨਾਂ ਨੂੰ ਜੈਲਸ ਸੱਦ ਕੇ ਜਿਹੜੀ ਸੱਚਾਈ ਆ ਉਹਦੇ ਨਾਲ ਖੜਨਾ ਚਾਹੀਦਾ। ਜੇ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਵਿੱਚ ਕੁਛ ਇੱਦਾਂ ਦੀ ਫਿਲਮ ਦੇ ਵਿੱਚ ਕੁਛ ਹੈਗਾ, ਜਿਹੜੀ ਇਹ ਫਿਲਮ ਦੀ ਗੱਲ ਕਰਦੇ ਹਾਂ, ਫਿਲਮ ਜਿਹੜੀ ਇਹ ਤਕਰੀਬਨ ਆਪਣੇ ਸੰਦੂਰ ਜਿਹੜਾ ਚੱਲ ਰਿਹਾ ਸੀਗਾ, ਆਪਰੇਸ਼ਨ ਚੱਲ ਰਿਹਾ ਸੀ, ਉਸ ਤੋਂ ਪਹਿਲਾਂ ਦੀ ਕਿਤੇ ਬਣੀ ਹੋਈ ਆ, ਰਿਲੀਜ਼ ਹੋਣ ਹੋਈ ਆ, ਅਤੇ ਇਹਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਅਤੇ ਫਿਲਮ ਜਿਹੜੀ ਉਹ ਵਰਲਡ ਲੈਵਲ 'ਤੇ ਜਿਹੜੀ ਰਿਲੀਜ਼ ਹੋ ਚੁੱਕੀ ਆ, ਅਤੇ ਅਸੀਂ ਪੰਜਾਬ ਸਰਕਾਰ ਤੋਂ ਅਤੇ ਸੈਂਟਰ ਸਰਕਾਰ ਤੋਂ, ਮੋਦੀ ਜੀ ਤੋਂ ਮੰਗ ਕਰਦੇ ਹਾਂ ਕਿ ਜਦ ਮੋਦੀ ਜੀ ਉਹਨਾਂ ਨੂੰ ਬੁਲਾ ਸਕਦੇ ਆ ਅਤੇ ਇਹ ਜਿਹੜੀ ਫਿਲਮ ਆ ਉਹ ਦੇਖ ਕੇ ਜਿਹੜੀ ਇੰਡੀਆ ਦੇ ਵਿੱਚ ਜਿਹੜੀ ਫਿਲਮ ਉਹ ਰਿਲੀਜ਼ ਕਰਨ 'ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਹ ਰਿਲੀਜ਼ ਹੋਣੀ ਚਾਹੀਦੀ, ਉਹ ਭਾਰਤ ਵਾਸੀ ਜਿਹੜੇ ਦੇਖ ਸਕਦੇ ਆ। ਸੋ ਬਾਕੀ ਦੇਖਣ 'ਚ ਇਹ ਆਇਆ ਕਿ ਜਿੱਦਾਂ ਹੁਣ ਇੱਕ ਜੈਲਸ ਜਿਹੜੀ ਆ ਨਾ ਕਲਾਕਾਰਾਂ ਦੇ ਅੰਦਰ, ਵੀ ਸਾਡਾ ਜਿਹੜਾ ਲੈਵਲ ਜਿਹੜਾ ਅਸੀਂ ਉਹ ਤੋਂ ਪਹਿਲਾਂ ਦੇ ਗਾਉਂਦੇ ਹਾਂ ਜਾਂ ਪਹਿਲਾਂ ਦੇ ਹੈਗੇ ਸਟਾਰ ਆ, ਸੁਪਰ ਸਟਾਰ ਆ, ਉਹ ਤਾਂ ਵਰਲਡ ਸਟਾਰ ਹੋ ਗਿਆ ਨਾ, ਉਹਦੇ ਕਰਕੇ ਵੀ ਤਕਰੀਬਨ ਤਕਰੀਬਨ ਇਹ ਹੋ ਸਕਦਾ ਕਿ ਉਹਨਾਂ ਨੂੰ ਜੈਲਸ ਹੋ ਸਕਦੀ ਆ। ਬਾਕੀ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਫਿਲਮ ਆ ਰਿਲੀਜ਼ ਹੋਣ ਤੋਂ ਇਹ ਰੁਕੂਗੀ, ਪਰ ਇਹ ਰੁਕੂਗੀ ਨਹੀਂ ਹੈਗੀ, ਇਹਨੂੰ ਰਿਲੀਜ਼ ਭਾਰਤ ਨੂੰ, ਸਰਕਾਰ ਨੂੰ ਤੇ ਨਾਲ ਪੰਜਾਬ ਸਰਕਾਰ ਨੂੰ ਤੇ ਨਾਲ ਜਿੰਨੇ ਵੀ ਜਥੇਬੰਦੀਆਂ ਹੈਗੀਆਂ ਸਾਡੇ, ਤਾਂ ਅਸੀਂ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਕਮਿਊਨਿਸਟ ਲਹਿਰ ਦੇ ਨਾਲ ਜੁੜਿਆ ਹੋਇਆ। ਉਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਦੇ ਚਾਚਾ ਜੀ ਆ, ਉਹਨਾਂ ਦੇ ਤਾਇਆ ਜੀ ਆ। ਔਰ ਇਸ ਜਿਹੜੀ ਆਪਾਂ ਲੈ ਚੱਲਦੇ ਵੀ ਆਪਣੇ ਦੇਸ਼ ਧਰੋਹੀ ਵਾਲਾ ਕੰਮ ਜਿਹੜਾ, ਉਹ ਤਾਂ ਸਾਡੀ ਦੋਸਾਂਝ ਕਲਾਂ ਦੇ ਖੂਨ 'ਚ ਹੀ ਹੈ ਨਹੀਂ ਗਾ ਜੀ। ਤਾਂ ਦੋਸਾਂਝ ਕਲਾਂ ਇੱਕ ਗਦਰੀ ਬਾਬਿਆਂ ਦਾ ਪਿੰਡ ਆ ਔਰ ਕਾਮਰੇਟਾਂ ਦਾ ਪਿੰਡ ਇਹਨੂੰ ਕਿਹਾ ਜਾਂਦਾ, ਔਰ ਲਹਿਰ ਦੇ ਨਾਲ ਜੁੜੇ ਹੋਏ ਆ, ਜ਼ਮੀਨੀ ਪੱਧਰ ਦੇ ਨਾਲ ਜੁੜੇ ਹੋਏ ਆ, ਹਰ ਇੱਕ ਦੇ ਮਸਲੇ ਹੱਲ ਕਰਨ ਵਾਸਤੇ ਪਹਿਲ ਦੇ ਦੇਸ਼ ਭਗਤੀ ਦੇ ਨਾਲ ਜੁੜੇ ਹੋਏ ਆ। ਔਰ ਦੇਸ਼ ਭਗਤੀ ਦੀ ਯਾਦਗਾਰ ਹਾਲ ਜਿਹੜੇ ਆ ਸਾਡੇ ਪਿੰਡ ਦੇ ਗਦਰੀ ਬਾਬੇ ਹੋਏ ਆ, ਤੇ ਉਹਨਾਂ ਦੇ ਨਾਲ ਨਾਲ ਸਾਡੇ ਪਿੰਡ ਦੇ ਜਿਹੜਾ ਇਤਿਹਾਸ ਆ ਬਹੁਤ ਵੱਡਾ ਆ। ਜੇ Diljit Dosanjh ਨੂੰ ਬੁਲੰਦੀਆਂ 'ਤੇ ਲੈ ਕੇ ਗਿਆ, ਤਾਂ ਮੈਂ ਜਿਹੜੇ ਜੈਲਸ ਕਰਦੇ ਆ ਉਹਨਾਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਆਪਣੀ ਜੈਲਸ ਛੱਡ ਕੇ ਆਪਣੇ ਆਪਣੇ ਕੰਮ 'ਤੇ ਫੋਕਸ ਦਿਓ। ਆਪਣੀ ਬੁਲੰਦੀ ਜਿਹੜੀ ਲਿਆਉਣ ਵਾਸਤੇ ਜਿਹੜਾ ਤੁਸੀਂ ਟੀਚਾ ਮਿੱਥਿਆ, ਉਹਨੂੰ ਛੂਹਣ ਦੀ ਕੋਸ਼ਿਸ਼ ਕਰੋ ਕਿ ਨਾ ਲੱਤਾਂ ਖਿੱਚਣ ਦੀ। ਜਿਹੜੀਆਂ ਲੱਤਾਂ ਖਿੱਚਣ ਵਾਲੇ ਹੁੰਦੇ ਹੋ, ਤੁਹਾਨੂੰ ਪਤਾ ਹੀ ਆ ਭਾਜੀ, ਤੇ ਉਹ ਹਮੇਸ਼ਾ ਲੱਤਾਂ ਖਿੱਚਣ ਜੋਗੇ ਰਹਿ ਜਾਂਦੇ, ਉਹਨਾਂ ਤੋਂ ਕੋਈ ਵੀ ਮੂਵਮੈਂਟ ਜਿਹੜੀ ਆ ਕਿਸੇ ਤਰ੍ਹਾਂ ਦਾ ਉਹ ਅਪੀਚ ਹੀ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ। ਸਾਡੇ ਪਿੰਡ ਦੇ ਵਿੱਚ ਪੂਰਾ ਉਹਨਾਂ ਦਾ ਸਪੋਰਟ ਆ ਔਰ ਜਿਹੜੀ ਵਰਲਡ ਲੈਵਲ 'ਤੇ ਉਹ ਪਹੁੰਚੇ ਆ। ਅਸੀਂ ਤਾਂ ਇਹੀ ਕਹਿੰਦੇ ਹਾਂ, Diljit Dosanjh ਡਟ ਕੇ ਖੜ੍ਹਿਆ ਰਹਿ, ਕੋਈ ਦਿੱਕਤ ਨਹੀਂ, ਪਿੰਡ ਵਾਸੀ ਤੇ ਇਲਾਕਾ ਵਾਸੀ ਤੁਹਾਡੇ ਨਾਲ ਆ। ਬਹੁਤ ਬਹੁਤ ਧੰਨਵਾਦ ਜੀ।
ਇੱਕ ਦਲਜੀਤ ਸਿੱਖ ਵੀ ਹੈ ਨਾ, ਸਰਦਾਰ ਮੁੰਡਾ, sardar ji 3 ਫਿਲਮ ਆਈ ਹੈ, ਇਸ ਕਰਕੇ ਵੀ ਇਹਨੂੰ ਟਾਰਗੇਟ ਕੀਤਾ ਜਾ ਰਿਹਾ ਹੈ।
ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿਉਂਕਿ Diljit Dosanjh ਪੱਗ ਸਿਰ ਤੇ ਰੱਖਦਾ ਅਤੇ ਸਿੰਘ ਹੈ, ਸਰਦਾਰ ਹੈ, ਪੰਜਾਬ ਦਾ ਹੈ। ਤੇ ਕੁਝ ਲੋਕੀ ਇਸ ਗੱਲ ਨੂੰ ਦੇਖ ਕੇ ਵੀ ਸਰਦਾਰ ਜਿਹੜੇ ਆ ਸਾਰੀ ਦੁਨੀਆ 'ਚ ਪੱਗ ਵਾਲੇ ਆ, ਉਹ ਕਲਾਕਾਰ ਜੇ ਜਾਂਦਾ, ਗੁਰਦਾਸ ਮਾਨ ਨੇ ਪੱਗ ਨਹੀਂ ਰੱਖੀ। ਗੁਰਦਾਸ ਮਾਨ ਦੇ ਅਸੀਂ ਇੱਕ ਤਰ੍ਹਾਂ ਆਪਣੇ ਸਮਝੋ ਸ਼ਰਧਾਲੂ ਆ ਕਿ ਉਹਨ ਬਿਲਕੁਲ ਸਾਫ਼ ਸੁਥਰੀ ਗਾਇਕੀ ਗਾਈ ਆ, ਸਾਫ਼ ਸੁਥਰੀ, ਲੇਕਿਨ ਪੱਗ ਨਹੀਂ ਸਿਰ ਤੇ ਰੱਖੀ ਪੰਜਾਬ ਦਾ ਹੋਣ ਕਰਕੇ। ਪਰ ਇਸ ਨੇ ਇਹ ਕੀਤਾ ਕਿ ਜੋ ਮੇਰਾ ਜਿਸ ਦੇਸ਼ 'ਚ ਮੈਂ ਜੰਮਿਆ, ਜਿਸ ਪਰਿਵਾਰ 'ਚ ਮੈਂ ਜੰਮਿਆ, ਜਿਹੜੇ ਮੈਨੂੰ ਸੰਸਕਾਰ ਮਿਲੇ ਆ, ਪੱਗ ਰੱਖਣ ਨਾਲ ਜਿਹੜਾ ਹੈ ਉਹਨੂੰ ਮੈਂ ਕਾਇਮ ਰੱਖਾਂ ਤੇ ਇਹ ਨਾ ਹੋਵੇ ਕਿ ਲਾਹ ਕੇ ਮੈਂ ਇਸ ਤਰ੍ਹਾਂ ਨਾਲ ਕਰਾਂ। ਇਸ ਕਰਕੇ ਜਿਹੜੇ ਇੱਕ ਪਹਿਰਾਵੇ ਦੇ ਉੱਪਰ ਇਤਰਾਜ਼ ਹੈ ਕਿ ਪੱਗ ਆ ਜਾਂ ਇੱਕ ਸਰਦਾਰ ਆ, ਭਾਰਤ ਵਾਸੀ ਹੈ, ਸਿੱਖਾਂ ਨੇ ਕਿੰਨੀਆਂ ਦੇਸ਼ ਭਰ ਲਈ ਕੁਰਬਾਨੀਆਂ ਕੀਤੀਆਂ। ਸਭ ਤੋਂ ਵੱਧ ਸਿੱਖ ਫਾਂਸੀ ਤੇ ਚੜ੍ਹੇ, ਸਭ ਤੋਂ ਵੱਧ ਸਿੱਖ ਅੰਦਰ ਗਏ ਆ। ਜੇ ਸਿੱਖ ਕਿਤੇ ਸਟੈਂਡ ਨਾ ਲੈਂਦੇ ਮਾਸਟਰ ਤਾਰਾ ਸਿੰਘ ਕਿ ਅਸੀਂ ਇੰਡੀਆ ਨਾਲ ਰਹਿਣਾ, ਤਾਂ ਪਾਕਿਸਤਾਨ ਦੀ ਹੱਦ ਦਿੱਲੀ ਤੱਕ ਹੁੰਦੀ। ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਨੇ ਮੌਕਾ ਸੰਭਾਲਿਆ ਕਿ ਤੁਹਾਨੂੰ ਪੰਜਾਬ ਵਾਲੇ ਸਿੱਖੋ ਕੁਛ ਨਾ ਕੁਛ ਦੇਵਾਂਗੇ, ਤੁਸੀਂ ਸਾਡੇ ਨਾਲ ਰਹੋ, ਤੇ ਇਹਨਾਂ ਨੇ ਇਹ ਫੈਸਲਾ ਕਰ ਲਿਆ। ਤੋ ਸਿੱਖ ਅੱਜ ਵੀ ਜੇ ਆ ਪਾਕਿਸਤਾਨ ਨਾਲ ਲੜਾਈ ਹੁੰਦੀ ਆ, ਸਭ ਤੋਂ ਵੱਧ ਪੰਜਾਬ ਜਿਹੜਾ ਹੈਗਾ ਬੰਬਾਰੀ ਦਾ ਨੁਕਸਾਨ ਦਾ ਸ਼ਿਕਾਰ ਹੁੰਦਾ, ਔਰ ਜਿੰਨੇ ਵੀ ਸਿੱਖ ਫੌਜ ਦੇ ਵਿੱਚ ਆ ਮੋਹਰੇ ਜਾ ਕੇ ਲੜਦੇ ਆ। ਸੋ ਸਿੱਖਾਂ ਦੀ ਦੇਸ਼ ਭਗਤੀ ਤੇ, ਦੋਸਾਂਝ ਕਲਾਂ 'ਚ ਜੰਮ ਪਜੇ Diljit Dosanjh ਦੀ ਦੇਸ਼ ਭਗਤੀ ਤੇ, ਜਿਨ੍ਹਾਂ ਨੇ ਆਜ਼ਾਦੀ ਦੀ ਲਹਿਰ ਵਿੱਚ ਬਾਅਦ ਵਿੱਚ ਜਿਹੜੀਆਂ ਲਹਿਰਾਂ ਚੱਲੀਆਂ, ਇੱਥੇ ਜਿਹੜੇ ਹੋਏ ਸਾਰੇ ਸੱਜਣ ਦੇਸ਼ ਭਗਤ ਹੋਏ ਆ। ਦੇਸ਼ ਭਗਤਾਂ ਦਾ ਇਹ ਪਿੰਡ ਆ, Diljit Dosanjh ਵੀ ਦੇਸ਼ ਭਗਤ ਆ। ਮੈਂ ਇਹ ਕਹਿਣਾ ਚਾਹੁੰਦਾ ਕਿ ਬਹੁਤ ਸਾਰਿਆਂ ਤੋਂ ਵੱਡਾ ਦੇਸ਼ ਭਗਤ ਆ।
ਇੱਕ ਗਾਇਕ ਗੁਰੂ ਰੰਧਾਵਾ ਨੇ ਗੱਲ ਕਹੀ ਹੈ ਵੀ ਕਿਉਂਕਿ ਉਹਨੇ ਪਾਕਿਸਤਾਨ ਦੀ ਕੁੜੀ ਜਿਹੜੀ ਆ ਐਜ਼ ਏ ਹੀਰੋਇਨ ਲਈ ਉਹਦੇ ਵਿੱਚ, ਉਹ ਕਹਿ ਰਿਹਾ ਕਿ ਗੀਤ ਥਰੂ ਉਹਨੇ ਸੰਬੰਧ ਕੀਤਾ ਵੀ ਆਪ ਆਪਣੇ ਮੁਲਕ ਦਾ ਖਾਈਏ, ਉਹ ਕਿਸੇ ਬੁਰਾ ਨਹੀਂ ਮੰਨੀਦਾ ਨਾ।
ਹਾਂ ਹਾਂ, ਜਿਹੜਾ ਗੁਰਦਾਸ ਮਾਨ ਨੇ ਗਾਇਆ ਉਹ ਠੀਕ ਗਾਇਆ, ਠੀਕ ਗਾਇਆ ਕਿ ਜਿੱਥੇ ਰਹੀਏ, ਜੇ ਭਾਰਤ ਵਿੱਚ ਰਹੀਏ ਇੱਥੇ ਖਾਣੇ ਤਾਂ ਭਾਰਤ ਦੀ ਸੁੱਖ ਮੰਗੀਏ, ਜੇ ਕੈਨੇਡਾ, ਅਮਰੀਕਾ, ਕੈਨੇਡਾ ਚ ਰਹਿੰਦੇ ਉਹ ਸੁੱਖ ਮੰਗੀਏ।
ਆਹੋ, ਦਿਲਜੀਤ ਦੋਸਾਂਝ ਤੇ ਗੱਲ ਸਾਂਝੀ ਆ। ਮਾਨ ਸਾਹਿਬ ਨੇ ਗੱਲ ਕਹੀ ਸੀ। ਹਾਂ, ਉਹਦਾ ਬੁਰਾ ਨਹੀਂ ਮੰਨੀਦਾ।
ਤੇ ਦਿਲਜੀਤ ਨੇ ਜੇ ਪਾਕਿਸਤਾਨੀ ਕਲਾਕਾਰ ਵੀ ਨਾਲ ਲੈ ਲਈ, ਇਹਦੇ ਨਾਲ ਪਾਕਿਸਤਾਨ ਦੀ ਸੁੱਖ ਨਹੀਂ ਮੰਗੀ, ਉਸ ਕਲਾਕਾਰ ਦੀ ਸੁੱਖ ਨਹੀਂ ਮੰਗੀ। ਇਹ ਦੇਖੋ, ਇੱਕ ਦੇਸ਼ ਭਗਤੀ ਦੀ ਗੱਲ ਇਹ ਹੁੰਦੀ ਹੈ ਕਿ ਸੱਭਿਆਚਾਰਕ ਜਿਹੜਾ ਹੈ, ਸੱਭਿਆਚਾਰ ਇਹ ਸਾਂਝਾ ਹੈ, ਇਹ ਕਾਮਨ ਆ, ਇਹਦੇ ਤੇ ਇਤਰਾਜ਼ ਕਰਨਾ ਸੱਭਿਆਚਾਰ ਤੇ ਗਲਤ ਆ। ਸਿਰਫ ਇੱਕ ਫਿਲਮ ਬਣਾਉਣ ਦੀ ਖਾਤਰ, ਉਹਦੇ 'ਚ ਕੁਛ ਨਵੀਨਤਾ, ਕੋਈ ਪਹਿਲ ਕਦਮੀ ਕਰਨ ਦੀ ਖਾਤਰ ਕਿ ਇਹ ਕੰਮ ਕੀਤਾ ਹੈਗਾ। ਦੇਸ਼ ਭਗਤੀ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਦੇਸ਼ ਜਿਹੜੇ ਕਹਿੰਦੇ ਆ, ਮੈਂ ਕਹਿਣਾ ਚਾਹੁੰਦਾ, diljit dosanjh ਉਹਨਾਂ ਤੋਂ ਵੱਡਾ ਦੇਸ਼ ਭਗਤ ਹੈ।
ਇੱਕ ਗਾਇਕ ਬੀ ਪਾਰਕ ਨੇ ਵੀ ਕਿਹਾ ਕਿ ਦਿਲਜੀਤ ਨੇ ਆਪਣਾ ਜ਼ਮੀਰ ਵੇਚ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿੱਥੋਂ ਤੱਕ ਜ਼ਮੀਰ ਵੇਚਣ ਦਾ ਸੰਬੰਧ ਹੈ, diljit dosanjh ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਖਰੀਦ ਸਕਦੀ,
ਖਰੀਦ ਸਕਦੀ,
ਕਿਉਂਕਿ ਦੋਸਾਂਝ ਕਲਾਂ 'ਚ ਜਿਹੜਾ ਜੰਮਿਆ ਉਹ ਗੱਦਾਰ ਨਹੀਂ ਹੋ ਸਕਦਾ।
ਗੱਦਾਰ ਨਹੀਂ ਹੋ ਸਕਦਾ।
ਉਹਨੂੰ ਨਾ ਪਾਕਿਸਤਾਨ ਖਰੀਦ ਸਕਦਾ, ਨਾ ਇੰਡੀਆ ਦੇ ਵਿੱਚ ਕੋਈ ਖਰੀਦ ਸਕਦਾ। ਪਰ ਅਸੀਂ ਇੰਡੀਅਨ ਆ, ਅਸੀਂ ਭਾਰਤ ਵਾਸੀ ਆ, ਅਸੀਂ ਸਿੱਖ ਆ, ਭਾਰਤ ਦੇ ਨਾਲ ਆ, ਡਟ ਕੇ ਖੜ੍ਹੇ ਆ, ਦੇਸ਼ ਭਗਤ ਆ। ਔਰ ਸਾਨੂੰ ਕੋਈ ਹੋਰ ਸਰਟੀਫਿਕੇਟ ਨਾ ਦੇਵੇ, ਸਾਡਾ ਆਪਣੀ ਹਿਸਟਰੀ ਜਿਹੜੀ ਇਤਿਹਾਸ ਆ ਸਰਟੀਫਿਕੇਟ ਦਿੰਦੀ ਆ। Diljit dosanjh ਵੀ ਬਹੁਤ ਵੱਡਾ ਦੇਸ਼ ਭਗਤ ਆ। ਉਹਦੀ ਦੇਸ਼ ਭਗਤੀ ਤੇ ਕਿੰਤੂ ਪਰੰਤੂ ਕਰਨ ਵਾਲੇ ਆਪਣੇ ਦੇਸ਼ ਭਗਤੀ ਦਾ ਸਰਟੀਫਿਕੇਟ ਸਬੂਤ ਪੇਸ਼ ਕਰਨ। ਉਹ ਕੌਣ ਹੁੰਦੇ ਉਹਨੂੰ ਸਰਟੀਫਿਕੇਟ ਦੇਣ ਵਾਲੇ? ਦੇਣਾ ਸਰਟੀਫਿਕੇਟ ਭਾਰਤ ਦੀ ਸਰਕਾਰ ਨੇ, ਪੰਜਾਬ ਦੀ ਸਰਕਾਰ ਨੇ, ਉਹਦੇ ਤੋਂ ਵੱਧ ਵੀ ਲੋਕਾਂ ਨੇ ਦੇਣਾ ਸਰਟੀਫਿਕੇਟ। ਤੇ ਜਿੰਨਾ ਉਹ ਹਰਮਨ ਪਿਆਰਾ ਹੈਗਾ, ਸਿਰਫ ਉਹਦੀ ਹਰਮਨ ਪਿਆਰਾ ਦੇ ਵਿਰੁੱਧ ਜਿਹੜੀ ਆ ਕਲਾਕਾਰ ਇੱਕ ਆਪਣਾ ਜਿੱਦਾਂ ਕਹਿੰਦੇ ਲਾਗਬਾਜ਼ੀ ਕਰਨ ਦੇ ਲਈ, ਖਹਿਬਾਜ਼ੀ ਕੱਢਣ ਦੇ ਲਈ ਉਹਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਉੱਕਾ ਗਲਤ ਆ। ਉਹਨਾਂ ਨੂੰ ਹੈਲਦੀ ਕੰਪੀਟੀਸ਼ਨ ਕਰਨਾ ਚਾਹੀਦਾ। ਕੋਈ ਜੁਰਤ ਕਰੇ ਪਾਕਿਸਤਾਨ ਦੀ ਐਕਟਰੈਸ ਨੂੰ ਨਾਲ ਲੈ ਕੇ ਫਿਲਮ ਬਣਾਉਣ ਦਾ, ਕਿਸੇ ਨੇ ਜੁਰਤ ਨਹੀਂ ਕਰਨਾ, ਗਿੱਦੜ ਆ।
ਅੱਛਾ, ਗਾਇਕ ਮੀਕਾ ਕਹਿ ਰਿਹਾ ਕਿ ਮਾਫੀ ਮੰਗੇ ਦਿਲਜੀਤ, ਕੀ ਦਿਲਜੀਤ ਨੂੰ ਮਾਫੀ ਮੰਗਣੀ ਚਾਹੀਦੀ ਹੈ?
ਨਹੀਂ, ਬਿਲਕੁਲ ਨਹੀਂ ਮੰਗਣੀ ਚਾਹੀਦੀ। ਉਹ ਕਿਹੜਾ ਗਲਤ ਕੰਮ ਕੀਤਾ ਉਹਨੇ ਕੋਈ? ਕਲਾਕਾਰ ਲਿਆ, ਕਲਾਕਾਰ ਸਭ ਦੇ ਸਾਂਝੇ ਹੁੰਦੇ ਆ। ਕਿਸੇ ਵੀ ਕਲਾਕਾਰ ਨੇ ਆਪਣੀ ਆਪਣੇ ਫਿਲਮ ਬਣਾਈ ਹੁੰਦੀ ਹੈ। ਹਰ ਕਲਾਕਾਰ ਜਿਹੜਾ ਵਧੀਆ ਕਲਾਕਾਰ ਲੈਣਾ, ਮਾੜਾ ਨਹੀਂ ਲੈਣਾ ਹੁੰਦਾ। ਇਹ ਗਲਤ ਗੱਲ ਕਰਦੇ ਆ, ਆਪਣੇ ਉਹ ਹਿੱਤ ਪਾਲਦੇ ਆ।
ਮੀਕੇ ਨੂੰ ਕੀ ਜਵਾਬ ਦੇਣਾ ਚਾਹੁੰਦੇ ਹੋ?
ਉਹ ਵੀ ਗਲਤ ਕਹਿ ਰਿਹਾ, ਉਹ ਵੀ ਕਲਾਕਾਰ ਆ, ਉਹਨੂੰ ਵੀ ਕਿਤੇ ਲਿਆ ਜਾ ਸਕਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੀਕੇ ਬਾਰੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੀਕਾ ਆਪਣੇ ਥਾਂ ਬਹੁਤ ਅੱਛਾ ਕਲਾਕਾਰ ਆ, ਪਰ ਮੈਂ ਉਹਨੂੰ ਬੇਨਤੀ ਕਰਦਾ ਕਿ diljit dosanjh ਨੂੰ ਜੇ ਉਹ ਇੱਕ ਤਰ੍ਹਾਂ ਸਮਝੇ ਵੀ ਕਿੰਨਾ ਚੜ੍ਹ ਗਿਆ, ਇੱਕ ਆਈਡਲ ਮਾਡਲ ਸਮਝ ਕੇ ਕਰੇ, ਉਹਦੇ ਨਾਲ ਦੋਸਤੀ ਪਾਵੇ, ਉਹਦੇ ਨੇੜੇ ਹੋ ਕੇ ਗੁਣ ਗ੍ਰਹਿਣ ਕਰੇ, ਉਹਦੀਆਂ ਫਿਲਮਾਂ ਬਾਕੀ ਦੇਖ ਕੇ ਗੱਲ ਕਰੇ, ਇਸ ਪਾਸੇ ਨੂੰ ਅੱਗੇ ਚੜ੍ਹੇ ਕਿ ਮਤਲਬ ਦੋਸਤੀ ਰੱਖੇ, ਉਹ 'ਤੇ ਇੱਕ ਤਰ੍ਹਾਂ ਉਹਦੀ ਆਪਣੀ ਪ੍ਰੇਜ਼ ਕਰੇ, ਉਹਦੀ ਸਿਫਤ ਕਰੇ, ਤਾਂ ਤਾਂ ਹੈਗਾ ਕਿ diljit dosanjh ਦੇ ਗੁਣਾਂ ਦਾ ਹੀ ਉਹ ਸਿਫਤ ਕਰਦਾ ਆ। ਲੇਕਿਨ ਜੇ ਉਹ ਸਿਰਫ ਬਿਲਕੁਲ ਉੱਕਾ ਹੀ ਉਹਦੀ ਵਿਰੋਧਤਾ ਕਰਦਾ ਆ, ਇਹਦਾ ਮਤਲਬ ਉਹਦੀ ਜਿਹੜੀ ਸੋਚ ਇੱਕ ਪਾਸੜ ਹੈ, ਔਗਣ ਦੇਖਣ ਵਾਲੀ ਆ, ਗੁਣ ਦੇਖਣ ਵਾਲੀ ਨਹੀਂ। diljit dosanjh ਦੇ ਗੁਣਾਂ ਨੂੰ ਗ੍ਰਹਿਣ ਕਰੋ, ਜਿਹੜੇ ਔਗਣ ਆ, ਕੋਈ ਵੀ ਕਿਸੇ ਬੰਦੇ 'ਚ ਹੋ ਸਕਦੇ, ਮੇਰੇ 'ਚ ਵੀ ਆ, ਦਿਲਜੀਤ ਵੀ ਆ, ਮੀਕਾ ਸਿੰਘ 'ਚ ਵੀ ਆ, ਇਹਨਾਂ ਨੂੰ ਛੱਡ ਕੇ ਅੱਛਾ ਬਣਨ ਦੀ ਕੋਸ਼ਿਸ਼ ਕਰੋ, Diljit Dosanjh ਵਰਗਾ ਬਣਨ ਦੀ ਕੋਸ਼ਿਸ਼ ਕਰੋ। ਜੇ ਮੀਕਾ ਸਿੰਘ ਦੋਸਾਂਝ Diljit Dosanjh ਦੇ ਲੈਵਲ ਤੇ ਸਾਰੀ ਦੁਨੀਆ 'ਚ ਹਰਮਨ ਪਿਆਰਾ ਹੋ ਗਿਆ, ਤਾਂ ਅਸੀਂ ਉਹਨੂੰ ਐਡਵਾਂਸ ਕੰਗ੍ਰੈਚੁਲੇਸ਼ਨ, ਪਹਿਲਾਂ ਹੀ ਵਧਾਈਆਂ ਦਿੰਦੇ ਹਾਂ।